हां जी सबको पहला ता माळी ਦੇ ਸਾਰੇ ਵੀਡੀਓ ਦੇ ਸਾਥੀ ਜਿਹੜੇ ਸਾਡੇ ਛੋਟੇ ਜਿਹੇ ਸਦੇ ਦੇ ਇੱਥੇ ਪਹੁੰਚੇ ਆ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਬਹੁਤ ਬਹੁਤ ਸਵਾਗਤ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬੇਸਿਕਲੀ ਅੱਜ ਆਪਾਂ ਜਿਹੜੇ ਮੁੱਦੇ ਨੂੰ ਲੈ ਕੇ ਅੱਜ ਇਕੱਠੇ ਹੋਏ ਆ ਉਹਦੇ ਬਾਰੇ ਦੱਸਣ ਤੋਂ ਪਹਿਲਾਂ ਮੈਂ ਆਪਣੇ ਨਾਲ ਜਿਹੜੇ ਵੀਰੇ ਸਾਥੀਆਂ ਦੀ ਇੰਟਰੋਡਕਸ਼ਨ ਕਰਾ ਦਿੰਨਾ ਇਹ ਹੈਗੇ ਨੇ ਸੰਦੀਪ ਸਿੰਘ ਸੋਨੀ ਇਹ ਸਾਡਾ ਜਿਹੜਾ ਕਲੱਬ ਹੈਗਾ ਉਹਦੇ ਪ੍ਰਧਾਨ ਨੇ ਇਹ ਸਰਦਾਰ ਬਰਾੜ ਸਾਹਿਬ ਨੇ ਸਾਡੇ ਭਰਾ ਤੇ ਇਹ ਜਸਪ੍ਰੀਤ ਸਿੰਘ ਜੀ ਸਾਡੇ 77 ਨੇ ਜਿਹੜੇ ਸਾਡਾ ਕਲੱਬ ਆ। ਅ ਦੋਸਤੋ ਮਸਲਾ ਇਹ ਹੈਗਾ ਕਿ ਆਪਾਂ ਸੈਕਟਰ 79 ਦੇ ਰਹਿਣ ਵਾਲੇ ਆ। ਜਿਹੜਾ ਕਿ ਮੋਹਾਲੀ ਦਾ ਸਭ ਤੋਂ ਪੌਸ਼ ਜਿਹੜਾ ਸੈਕਟਰ ਹੈ ਉਹ ਮੰਨਿਆ ਜਾਂਦਾ। ਤੇ ਉਹਦੇ ਵਿੱਚ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਅੱਜ ਜਿੰਨੇ ਵੀ ਬੱਚੇ ਹੈਗੇ ਨੇ ਅੱਜ ਜਿੰਨੇ ਵੀ ਮੋਹਾਲੀ ਦੇ ਗਰਾਊਂਡ ਐ, ਪਾਰਕਾਂ ਸੁੰਨੇ ਪਏ ਨੇ। ਕਾਰਨ ਕੀ ਹੈਗਾ ਕਿ ਹਰ ਬੱਚਾ ਕਿਤੇ ਨਾ ਕਿਤੇ ਸਕੂਲ ਤੋਂ ਬਾਅਦ ਜਿਹੜਾ ਹੈਗਾ ਮੋਬਾਈਲ ਦੇ ਨਾਲ ਜਾ ਟੀਵੀ ਦੇ ਨਾਲ ਚੁੱਕਿਆ ਸੋ ਉਹ ਬੱਚਿਆਂ ਨੂੰ ਆਪਾਂ ਪ੍ਰਾਣੇ ਜਵਾਨੇ ਦੇ ਹਿਸਾਬ ਨਾਲ ਗਰਾਊਂਡ ਦੇ ਵਿੱਚ ਲੈ ਕੇ ਆਉਣ ਦੇ ਲਈ ਇੱਕ ਪਹਿਲ ਕਦਮੀ ਕਰਦੇ ਹੋਏ ਅਸੀਂ ਸਭ ਤੋਂ ਪਹਿਲਾਂ ਨੌਜਵਾਨ ਜਿਹੜੇ ਸੀਗੇ ਇੱਕ ਕਲੱਬ ਬਣਾਇਆ ਜਿਹਦਾ ਨਾਮ ਅਸੀਂ ਰੰਗਲਾ ਪੰਜਾਬ ਯੂਥ ਵੈਲਫੇਅਰ ਕਲੱਬ ਸੈਕਟਰ 79 ਰੱਖਿਆ ਤੇ ਉਹ ਕਲੱਬ ਨੇ ਪਹਿਲ ਕਦਮੀ ਕਰਦੇ ਹੋਏ ਇੱਕ ਆਪਣੇ ਸੈਕਟਰ 79 ਦੀਆਂ ਇੱਕ ਗੇਮਾਂ ਦਾ ਈਵੈਂਟ ਰੱਖਿਆ ਸੀਗਾ ਜਿਹਦੇ ਵਿੱਚ ਕੀ ਸੀਗਾ ਕਿ ਹਰ ਘਰ ਤੋਂ ਹਰ ਬੱਚਾ ਜਿਹੜਾ ਹੈਗਾ ਉਹ ਗੇਮਾਂ ਦੇ ਵਿੱਚ ਪਾਰਟਿਸਪੇਟ ਕਰੇ ਠੀਕ ਹੈ ਤੇ ਉਹਦੇ ਲਈ ਅਸੀਂ ਬਹੁਤ ਵੱਡੀ ਪਲੈਨਿੰਗ ਕੀਤੀ ਸੀ ਬਟ ਅਨਫੋਰਚੂਨੇਟਲੀ ਹੋਇਆ ਕਿ ਥੋੜਾ ਜਿਹਾ ਡਿਲੇ ਹੋਣੇ ਕਰਕੇ ਇੱਕਦਮ ਗਰਮੀਆਂ ਜਿਹੜੀਆਂ ਹੈਗੀਆਂ ਜਿਆਦਾ ਹੋ ਗਈਆਂ ਤੋਂ ਅਸੀਂ ਉਹਨੂੰ ਜਿਹੜਾ ਹੈਗਾ ਪੋਸਟਪੋਨ ਕਰਕੇ ਨਵੰਬਰ 'ਚ ਕਰਤਾ ਇਹ ਜਿਹੜਾ ਸਾਡਾ ਈਵੈਂਟ ਹੈਗਾ ਖੇਡਾਂ ਸੈਕਟਰ 79 ਦਾ ਲੋਗੋ ਇੱਕ ਸਲੋਗਨ ਅਸੀਂ ਰੱਖਿਆ ਉਹਦੇ ਅੰਡਰ ਹੀ ਸਾਰਾ ਕੁਝ ਇਹ ਜਿਹੜਾ ਚੱਲੇਗਾ ਤੇ ਪ੍ਰੋਪਰ ਜਿਹੜਾ ਈਵੈਂਟ ਬੱਚਿਆਂ ਦਾ ਹੈਗਾ ਉਹ ਨਵੰਬਰ 'ਚ ਹੋਏਗਾ ਬਟ ਅਨ ਹੁਣ ਜਿਹੜਾ ਇਸ ਟਾਈਮ ਅਸੀਂ ਕਰਵਾ ਰਹੇ ਹਾਂ ਇੱਕ ਬਾਲੀਵੋਡ ਤੇ ਇੱਕ ਬੈਡਮਿੰਟਨ ਕਿਉਂਕਿ ਇੰਡੋਰ ਛੋਟਾ ਏਰੀਆ ਦੇ ਵਿੱਚ ਇੱਕ ਹੋ ਜਾਂਦੀ ਹੈ ਨੇ ਤੇ ਨਾਲੇ ਸਾਨੂੰ ਇਹ ਸੀਗਾ ਕਿ ਇੱਕ ਵਾਰ ਤੁਹਾਨੂੰ ਥੋੜਾ ਜਿਹਾ ਇੱਕ ਰਿਸਪੌਂਸ ਪਤਾ ਲੱਗ ਜੇ ਕਿ ਕਿੰਨਾ ਕੁ ਰਿਸਪੌਂਸ ਜਿਹੜੇ ਹੈਗੇ ਲੋਕਲ ਰੈਜ਼ੀਡੈਂਟ ਬਟ ਦੋਸਤੋ ਯਕੀਨ ਮੰਨਿਓ ਵੀ ਇੰਨਾ ਵੱਡਾ ਰਿਸਪੌਂਸ ਸਾਨੂੰ ਮਿਲਿਆ ਕਿ ਇਕੱਲੇ ਬੈਡਮਿੰਟਨ ਦੀ ਗੇਮ ਦੇ ਵਿੱਚ ਸਿਰਫ 3 ਦਿਨ ਦੇ ਵਿੱਚ ਇਕੱਲੇ ਸੈਕਟਰ 79 ਤੋਂ 106 ਐਂਟਰੀਆਂ ਜਿਹੜੀਆਂ ਹੈਗੀਆਂ ਉਹ ਸਾਡੇ ਕੋਲ ਹੈ ਤੇ ਪੇਰੈਂਟਸ ਖੁਦ ਜਿਹੜੇ ਹੈਗੇ ਆ ਆ ਕੇ ਸਾਨੂੰ ਦੱਸਦੇ ਨੇ ਕਿ ਸਾਡੇ ਬੱਚਿਆਂ ਨੂੰ ਵੀ ਤੁਸੀਂ ਪਲੀਜ਼ ਜਿਹੜਾ ਹੈਗਾ ਗਰਾਊਂਡ ਦੇ ਵਿੱਚ ਲੈ ਕੇ ਆਓ ਬਹੁਤ ਵਧੀਆ ਐਫਰਟ ਹੈਗਾ ਤੇ ਬੱਚਿਆਂ 'ਚ ਇੱਕ ਕੰਟ੍ਰਾਸਟ ਜਿਹੜਾ ਹੈਗਾ ਉਹ ਪੈਦਾ ਸੋ ਐਵੇਂ ਹੀ ਵਾਲੀਬਾਲ ਦੀਆਂ ਜਿਹੜੀਆਂ ਟੀਮਾਂ ਸਾਡੀਆਂ ਹੈਗੀਆਂ ਸੈਕਟਰ 79 ਦੀਆਂ ਤਿੰਨ ਟੀਮਾਂ ਨੇ ਜਦੋਂ ਅਸੀਂ ਸ਼ੁਰੂ ਕੀਤਾ ਸੀ ਸਿਰਫ ਇੱਕ ਜਾਂ ਦੋ ਪਲੇਅਰ ਹੁੰਦੇ ਸੀ ਅੱਜ ਸਾਡੇ ਆਪਣੇ ਕਲੱਬ ਦੇ ਵਿੱਚ 27 ਮੈਂਬਰ ਜਿਹੜੇ ਵਾਲੀਬਾਲ ਦੀਆਂ ਸਾਡੇ ਕੋਲ ਤਿੰਨ ਟੀਮਾਂ ਨੇ ਤੇ ਇਸੇ ਤਰੀਕੇ ਨਾਲ ਅਸੀਂ ਆਪਣਾ ਜਿਹੜਾ ਪ੍ਰੋਸੀਸ ਸੈਕਟਰ ਹੈਗਾ ਸੈਕਟਰ 80 ਉਹਨਾਂ ਨੂੰ ਵੀ ਆਪਣੇ ਨਾਂ ਦੇ ਰਨੋਲ ਕੀਤਾ ਤੇ ਦੋ ਟੀਮਾਂ ਉਹਨਾਂ ਦੀਆਂ ਮਤਲਬ ਸਾਡੇ 5 ਟੀਮਾਂ ਦੇ ਲੀਗ ਮੈਚ ਹੋਏ ਜਿਹਦੇ ਸੈਮੀ ਫਾਈਨਲ 26 ਤਰੀਕ ਨੂੰ ਹੋਣਗੇ ਤੇ ਫਾਈਨਲ ਜਿਹੜਾ ਹੈਗਾ 27 ਤਰੀਕ ਨੂੰ ਸੋ ਜਿੱਥੇ ਬੱਚਿਆਂ ਨੂੰ ਤੁਸੀਂ ਜੇ ਤੁਹਾਡੇ ਕੋਲ ਮੌਕਾ ਮਿਲੇ ਤੁਸੀਂ ਵਿਜ਼ਿਟ ਕਰਿਓ ਜਿਹੜਾ ਪਾਰਕ ਬਿਲਕੁਲ ਸੁੰਨਾ ਹੁੰਦਾ ਸੀਗਾ 5 ਏਕੜ ਦਾ ਪਾਰਕ ਹੈ ਉਹ ਜਿੱਥੇ ਆਪਾਂ ਕਰਵਾ ਰਹੇ ਹਾਂ ਬਿਲਕੁਲ ਸੁੰਨਾ ਹੁੰਦਾ ਸੀ ਅੱਜ ਦੇਹਲੀ ਸ਼ਾਮ ਨੂੰ ਉਹਦੇ ਵਿੱਚ 150 200 ਬੱਚਾ ਜਿਹੜਾ ਹੈਗਾ ਉਹ ਤੇ ਖੇਡਦਾ ਸੋ ਮੇਨ ਪਰਪਸ ਸਾਡੇ ਕਲੱਬ ਦਾ ਇਹੀ ਸੀਗਾ कि ਆਪਾਂ ਮੋਬਾਈਲ ਛਡਵਾ ਕੇ ਬੱਚਿਆਂ ਨੂੰ ਗਰਾਊਂਡਾਂ ਪਾਰਕਾਂ 'ਚ ਲੈ ਕੇ ਆਉਂਦਾ ਠੀਕ ਹੈ ਜੀ ਉਹਦੇ ਵਿੱਚ ਅਸੀਂ ਕਿਤੇ ਨਾ ਕਿਤੇ ਸਫਲ ਹੁੰਦੇ ਵੀ ਦਿਖ ਰਹੇ ਹਾਂ ਤੇ ਬਾਕੀ ਸਾਨੂੰ ਸਰਕਾਰ ਵੱਲੋਂ ਵੀ ਬਹੁਤ ਜ਼ਿਆਦਾ ਸਪੋਰਟ ਹੈ ਤੇ ਅਸੀਂ ਓਪਨਿੰਗ ਦੇ ਉੱਤੇ ਮੈਡਮ ਪ੍ਰਵਜੋਤ ਕੌਰ ਜਿਹੜੇ ਸਾਡੇ ਜ਼ਿਲ੍ਹਾ ਪਲੈਨਿੰਗ ਔਰਡਰ ਦੇ ਚੇਅਰਮੈਨ ਨੇ ਉਹਨਾਂ ਨੂੰ ਸੱਦਿਆ ਸੀ ਤੇ ਉਹਨਾਂ ਨੇ ਸਾਨੂੰ 1 ਲੱਖ ਰੁਪਈਆ ਤੇ ਇੱਕ ਗਰਾਊਂਡ ਦੀ ਜਿਹੜੀ ਹੈਗੀ ਹੈ ਕਮਿਟਮੈਂਟ ਕੀਤੀ ਹੈ ਸੋ ਇਸੇ ਤਰੀਕੇ ਨਾਲ ਕੱਲ ਨੂੰ ਆਉਣ ਵਾਲਾ ਇਹਦਾ ਕੰਮ ਹੈਗਾ ਉਹਦੇ ਵਿੱਚ ਆਪਣੇ ਐਮਪੀ ਸਰਦਾਰ ਮਲਵਿੰਦਰ ਸਿੰਘ ਜੀ ਕੰਗਸਾਪ ਉਹ ਸਾਡੇ ਕੋਲ ਆ ਰਹੇ ਨੇ ਉਸ ਤੋਂ ਇਲਾਵਾ ਆਪਣਾ ਤੰਬਰ ਗਰੇਵਾਲ ਜੀ ਜਿਹੜੇ ਬਹੁਤ ਹੀ ਫੇਮਸ ਸਿੰਗਰ ਵੀ ਨੇ ਤੇ ਇਹਨਾਂ ਸੋਸ਼ਲ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਵਾਰ ਹਮੇਸ਼ਾ ਵੱਧ ਚੜ ਕੇ ਹਿੱਸਾ ਵੀ ਲੈਂਦੇ ਨੇ ਸੋ ਉਹ ਵੀ ਸਾਡੇ ਕੋਲ ਜਿਹੜਾ ਹੈਗਾ ਉਹ ਆ ਰਿਹਾ ਇਸੇ ਤਰੀਕੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੀਆਂ ਸੈਲੀਬ੍ਰਿਟੀ ਜਿਓ ਜੋ ਲੋਕਾਂ ਨੂੰ ਪਤਾ ਲੱਗੀ ਜਾਂਦਾ ਉਹ ਆਪ ਮੁਹਾਰੇ ਸਾਡੇ ਨਾਲ ਜਿਹੜਾ ਹੈਗਾ ਕੰਟੈਕਟ ਕਰਦੇ ਆ ਕਿ ਸਾਨੂੰ ਵੀ ਬੁਲਾਓ ਅਸੀਂ ਵੀ ਦੇਖਣਾ ਚਾਹੁੰਦੇ ਕੀ ਹੈ ਨਾ ਸਿਰਫ ਸੈਲੀਬ੍ਰਿਟੀ ਸਗਲ ਕੇ ਮੋਹਾਲੀ ਦੇ ਹੋਰ ਵੀ ਜਿਹਨੇ ਫੇਸ ਨੇ ਕਿਉਂਕਿ ਮੋਹਾਲੀ ਦੇ ਵਿੱਚ ਹੀ ਮੇਰੇ ਖਿਆਲ ਚ ਤੁਸੀਂ ਤਾਂ ਚਲੋ ਬਹੁਤ ਪੁਰਾਣੇ ਹੋ ਤੁਹਾਨੂੰ ਤਾਂ ਹਰ ਇੱਕ ਗੱਲ ਦਾ ਪਤਾ ਹੁੰਦਾ ਕਿ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਕੋਈ पहलກະਤੇ ਵਿੱਚ ਕਿਸੇ ਹੋਰ ਸੈਕਟਰ ਚ ਹੋਈ ਹੋਵੇ ਕਿ ਜਿੱਥੇ ਸਿਰਫ ਕੱਲੇ ਸੈਕਟਰ ਦੀਆਂ ਹੀ ਗੇਮਾਂ ਹੋ ਰਹੀਆਂ ਤੇ ਹਰ ਬੱਚਾ ਜਿਹੜਾ ਹਰ ਪੇਰੈਂਟਸ ਪਾਰਟਿਸਪੇਟ ਕਰ ਰਿਹਾ ਸੋ ਮੈਂ ਤਾਂ ਇਹੀ ਕਹਿਣਾ ਕਿ ਆਪਾਂ ਵੱਧ ਕੇ ਇਹਨੂੰ ਹੋਰ ਪੂਰੇ ਮੋਹਾਲੀ ਚ ਲੈ ਕੇ ਚਾਹੀਏ ਤਾਂ ਕਿ ਆਪਣਾ ਜਿਹੜਾ ਜਿਹੜਾ ਦੇਖੋ ਡਿਵੈਲਪਮੈਂਟ ਹੈਗੀ ਹੈ ਉਹ ਤਾਂ ਚੱਲੀ ਜਾਣੀ ਹੈ ਆਪਣਾ ਜਿਹੜਾ ਮੇਨ ਧਨ ਹੈਗਾ ਉਹ ਸਾਡੇ ਬੱਚੇ ਨੇ ਅਗਰ ਉਹਨਾਂ ਨੂੰ ਆਪਾਂ ਸਹੀ ਤਰੀਕੇ ਦੇ ਨਾਲ ਗਾਈਡ ਕਰਕੇ ਆਪਾਂ ਗਰਾਉਂਡਾਂ 'ਚ ਲੈ ਕੇ ਜਾਈਏ ਕਿਉਂਕਿ ਪੜ੍ਹਾਈ ਦੇ ਨਾਲ ਸਿਹਤ ਵੀ ਜ਼ਰੂਰੀ ਹੈ। ਉਸ ਪੜ੍ਹਾਈ ਦਾ ਕੋਈ ਫਾਇਦਾ ਨਹੀਂ ਜੇ ਬੱਚੇ ਦੀ ਸਿਹਤ ਹੀ ਨਾ ਰਹੀ। ਅੱਜ ਕੱਲ ਆਪਾਂ ਦੇਖਦੇ ਹਾਂ ਹਰ ਇੱਕ ਬੱਚੇ ਦੇ ਮੋਟੀਆਂ-ਮੋਟੀਆਂ ਅੱਖਾਂਾਂ ਲੱਗੀਆਂ। ਉਹਦਾ ਕਾਰਨ ਕੀ ਹੈ? ਕਾਰਨ ਹੈਗਾ ਮੋਬਾਈਲ, ਕਾਰਨ ਹੈਗਾ ਟੀਵੀ। ਠੀਕ ਹੈ। ਸੋ ਉਹ ਇੱਕ ਛੋਟਾ ਜਿਹਾ ਸਾਡਾ ਪੁਰਾਣਾ ਹੈਗਾ ਜਿਹਨੂੰ ਲੈ ਕੇ ਅਸੀਂ ਅੱਜ ਤੁਹਾਨੂੰ ਸੱਦਿਆ ਸੀ ਕਿ ਇਹ ਸਾਡਾ ਮੈਸੇਜ ਜਿਹੜਾ ਹੈਗਾ ਤੁਸੀਂ ਸਾਰਿਆਂ ਨੂੰ ਅੱਗੇ ਜਿਹੜਾ ਹੈਗਾ ਮੀਡੀਆ ਦੇ ਜ਼ਰੀਏ ਆਪਾਂ ਸਰਕੂਲੇਟ ਕਰੀਏ ਤਾਂ ਕਿ ਲੋਕਾਂ ਨੂੰ ਹੋਰ ਅਵੇਅਰਨੈਸ ਵੀ ਹੋਵੇ ਤੇ ਸਾਡੇ ਨਾਲ ਵੀ ਜਿਹੜੇ ਹੈਗੇ ਹੋ ਸੋ ਇਹ ਸਾਡਾ ਇੱਕ ਕਨਸੈਪਟ ਸੀਗਾ ਤੇ ਉਪਰਾਲਾ ਜਿਹੜਾ ਹੈਗਾ ਸਾਡਾ ਸਿਰਫ ਸੈਕਟਰ 9 ਦਾ ਹੀ ਹੈਗਾ ਦੇਖਣ ਵਾਲੇ ਵੀ ਸਾਡੇ ਦਰਸ਼ਕ ਵੀ 79 ਦੇ ਨੇ ਖੇਡਣ ਵਾਲੇ ਖਿਡਾਰੀ ਵੀ 79 ਦੇ ਨੇ ਤੇ ਆਰਗੇਨਾਈਜ਼ ਕਰਨ ਤੇ ਸਾਡੀ ਸਾਰੀ ਟੀਮ ਵੀ ਜਿਹੜੀ ਹੈਗੀ ਸੈਕਟਰ 70 ਸੋ ਇਹ ਸਾਡਾ ਜਿਹੜਾ ਸੀਗਾ ਇਹ ਕਨਸੈਪਟ ਹੈ